ਜੁਗੋ ਜੁਗਿਆ ਟਾਲ ਚਬਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਹਜੂਰ ਅੰਦਰ ਗੁਰੂ ਪਿਆਰੇ ਗੁਰੂ ਸواری ਸਾਧ ਸੰਗਤ ਜੀ ਆਓ ਸਤਿਗੁਰਾਂ ਦੇ ਹਜੂਰ ਜੁੜ ਕਰਕੇ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ ਚੱਲ ਰਹੀ ਵਿਚਾਰ ਦੇ ਨਾਲ ਜੁੜਨਾ ਕਰੀਏ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਆਪਾਂ ਕੱਲ੍ਹ ਦੇਆਂ ਵਿਚਾਰਾਂ ਸਰਬਨ ਕੀਤਾ ਕਿ ਮਹਾਰਾਜ ਨੇ ਕਿਵੇਂ ਮਾਲਕੁਮਰੀ ਚੰਦਰ ਹੜਾ ਸੋਈਆ ਅਤੇ ਰਾਏ ਕੁਮਾਲ ਜੀ ਤੇ ਮੌਜ ਦੀ ਜੋ ਵਾਰ ਹੈ ਜੋ ਸਤਿਗੁਰ ਪਿਤਾ ਜੀ ਨੇ ਨਾਉ ਤੋਂ ਨਾ ਇਲਾਹੀ ਦਰਗਾਹ ਹੀ ਬਾਣੀ ਵਿੱਚ ਢਾਉਣੀ ਕੀਤੀਆਂ ਉਹਨਾਂ ਦਾ ਵਰਣਨ ਚੱਲ ਰਿਹਾ ਹੈ ਸੋ ਅੱਜ ਆਪਾਂ ਅਸਰਾਜ ਉਸ ਰਾਗ ਦੀ ਗੱਲ ਕਰਾਂਗੇ ਕਿ ਸਤਿਗੁਰੂ ਪਿਤਾ ਜੀ ਨੇ ਜੋ ਆਸਾ ਦੀ ਵਾਰ ਦੇ ਅੰਦਰ ਇਹ ਵਿਚਾਰ ਲਿਖਣੇ ਕਰੇ ਨੇ ਕਿ ਅਸ ਰਾਜ ਟੁੰਡੇ ਕੀ ਧੁਨੇ ਉੱਪਰ ਗਾਉਣੀ ਹੈ ਜੋ ਆਸਾ ਦੀ ਵਾਰ ਹੈ ਤੋ ਇਹ ਰਾਜਾ ਹੈ ਕਿ ਰਾਜ 사ਰੰਗ ਜਾਨ ਚਿਤ੍ਰਵੇਦ ਦਾ ਸੁਪੁੱਤਰ ਸੀ ਤੇ ਕਹਿੰਦੇ ਰਾਜਾ 사ਰੰਗ ਨੇ ਆਪਣੇ ਪਿਛਲੇ ਅਵਸਥਾ ਵਿੱਚ ਇੱਕ ਸ਼ਾਦੀ ਕੀਤੀ ਤੇ ਇਸ ਵੇਲੇ ਅਸਰਾਜ ਚੜਾਈ ਚੜਦੀ ਜਵਾਨੀ ਵਿੱਚ ਸੀ ਤੇ ਰਾਜਾ ਵੀ ਨਮੀ ਵਿਹਾਦੜ ਅਸਰਾਜ ਦੀ ਚੜਦੀ ਜਵਾਨੀ ਨੂੰ ਵੇਖ ਇਸ ਤੇ ਮੂਹਤ ਹੋ ਗਏ ਤੇ ਅਸਰਾਜ ਨੂੰ ਧਰਮ ਤੋਂ ਦੇਗਣ ਦੇ ਲਈ ਇਸ ਮਤਰੀ ਮਾ ਨੇ ਬੜੇ ਯਤਨ ਕੀਤੇ ਪਰ ਅਸਰਾਜ ਆਪਣੇ ਧਰਮ ਤੇ ਪੱਕਾ ਰਹਾ ਜਾਦ ਇਉ ਇਸ ਕੁਟਿਆਰ ਦੇ ਕੋਈ ਪੇਸ਼ ਨਾ ਨੰਗਈ ਤਨ ਗੁੱਸੇ ਵਿੱਚ ਆ ਕੇ ਰਾਜੇ ਪਾਸ ਅਸਰਾਜ ਦੇ ਖਿਲਾਫ ਸ਼ਿਕਾਇਤ ਕਰ ਦਿੱਤੀ ਕਿ ਰਾਜੇ ਪਾਸੋਂ ਸਰਾਜ ਨੂੰ ਮੈਂ ਫਾਂਸੀ ਦਾ ਹੁਕਮ ਮੰਗਾਂ ਵਜ਼ੀਰ ਦੇ ਦਰ ਦੂਰ ਅੰਦੇਸੀ ਤੋਂ ਕੰਮ ਲਿਆ ਅਤੇ ਅਸਰਾਜ ਦਾ ਇੱਕ ਹੱਥ ਕਟਾ ਕੇ ਉਸ ਨੂੰ ਦੂਤ ਰਾਡੇ ਇੱਕ ਖੂਦ ਵਿੱਚ ਸੁੱਟ ਦਿੱਤਾ ਤੇ ਦੇਵ ਨੇਤ ਨਾਲ ਅਸਰਾਜ ਵਣ ਜਾ ਰਹਿਆਂ ਦੇ ਹੱਥ ਆ ਗਿਆ ਤੇ ਇਹਨਾਂ ਦੇ ਅੱਗੇ ਇੱਕ ਧੋਬੀ ਭਾਸ ਇਸ ਨੂੰ ਵੇਚ ਦਿੱਤਾ ਕਾਫੀ ਸਮਾਂ ਇਸ ਟੁੰਡੇ ਅਸਰਾਜ ਦਾ ਧੋਬੀਆਂ ਦੇ ਘਰ ਗੁਜ਼ਾਰਾ ਹੋਇਆ ਦੇਵ ਨੇ ਦੇ ਨਾਲ ਉੱਥੇ ਦਾ ਰਾਜਾ ਲਾ ਵਾਰਿਸ ਮਰ ਗਿਆ ਵजीरਾਂ ਨੇ ਫੈਸਲਾ ਕੀਤਾ ਕਿ ਜੋ ਕਿਲੇ ਦੇ ਦਰਵਾਜ਼ੇ ਨੂੰ ਸਵੇਰ ਵੇਲੇ ਅੰਮ੍ਰਿਤ ਵੇਲੇ ਆ ਕੇ ਸਭ ਤੋਂ ਪਹਿਲਾਂ ਹੱਥ ਲਾਏਗਾ ਨਾ ਖੜਕਾਏਗਾ ਤਾਂ ਉਸੇ ਉਸੇ ਨੂੰ ਹੀ ਰਾਜਾ ਬਣਾ ਦਿੱਤਾ ਜਾਏਗਾ ਕਿਉਂਕਿ ਸਾਰਿਆਂ ਨੇ ਮਤਾ ਪਾ ਲਿਆ ਸਾਂਝੀ ਗੱਲ ਹੋ ਗਈ ਆ ਅਸਰਾਜ ਨੀਤਵਾਨ ਧੂਪੀ ਘਾਟ ਨੂੰ ਕਹਿੰਦੇ ਬੋਲਦ ਦੇ ਕੱਪੜੇ ਲੱਦ ਕੇ ਘਰੋਂ ਨਿਕਲਿਆ ਤੇ ਕਿਲੇ ਦੇ ਦਰਵਾਜ਼ੇ ਤੇ ਸਭ ਤੋਂ ਪਹਿਲਾਂ ਜਾ ਕੇ ਹੱਥ ਲਾਦ ਉਦਰਦੇ ਰੰਗ ਇਸ ਟੁੰਡਾ ਅਸ ਰਾਜਾ ਇਹ ਰਾਜਾ ਬਣ ਗਿਆ ਤੂ ਕਿਉਂਕਿ ਜੋ ਸ਼ਰਤ ਸੀ ਸ਼ਰਤ ਦੇ ਮੁਤਾਬਕ ਉਹਨੇ ਨਹੀਂ ਵੇਖਿਆ ਵੀ ਇਹ ਧੋਪੀ ਦੇ ਕੋਲੋਂ ਆਇਆ ਜਾਂ ਇਹ ਕੱਪੜੇ ਲੈ ਕੇ ਚੱਲਿਆ ਪਰ ਜੋ ਸ਼ਰਤ ਸੀ ਸ਼ਰਤ ਨੂੰ ਮੁੱਖ ਰੱਖ ਕੇ ਉਹਨੇ ਇਹਨਾਂ ਨੂੰ ਰਾਜਾ ਬਣਾ ਦਿੱਤਾ ਔਰ ਚੂਕ ਰਾਜਪੁੱਤਰ ਸੀ ਇਸ ਲਈ ਇਸਨੇ ਰਾਜ ਪ੍ਰਬੰਧ ਨੂੰ ਬੜੀ ਚੰਗੀ ਤਰ੍ਹਾਂ ਚਲਾਇਆ ਜਨਮ ਤੋਂ ਰਾਜਾ ਦਾ ਪੁੱਤਰ ਸੇ ਰਾਜਾ ਰਹਿ ਕੇ ਆਇਆ ਸੀ ਕੁਝ ਚਿਰ ਸਮੇਂ ਮਗਰੋਂ ਦੇਸ਼ ਵਿੱਚ ਭਿਆਨਕ ਕਾਲ ਪੈ ਗਿਆ ਤੇ ਅਸ ਰਾਜ ਦਾ ਪ੍ਰਬੰਧ ਚੰਗਾ ਸੀ ਇਸ ਲਈ ਦੂਰ ਦੂਰ ਇਲਾਕਿਆਂ ਤੋਂ ਇਸ ਦੇ ਰਾਜ ਵਿੱਚ ਅਨਾਜ ਦੀ ਖਰੀਦੀ ਖਰੀਦਦਾਰ ਕਰਨ ਵਾਸਤੇ ਪਹੁੰਚੇ ਤਾਂ ਉਹਨਾਂ ਵਿੱਚੋਂ ਇਹ ਦੇ ਪਿਤਾ ਦਾ ਉਹ ਵਜੀਰ ਵੀ ਪੁੱਜਾ ਜਿਸ ਨੇ ਅਸ ਰਾਜ ਦਾ ਹੱਥ ਵੱਢ ਕੇ ਇਸ ਨੂੰ ਫਾਂਸੀ ਤੋਂ ਬਚਾਇਆ ਸੀ ਜਦ ਆਪਸ ਵਿੱਚ ਜੋ ਮਲੇ ਤਾਂ ਅਸਰਾਜ ਨੇ ਵਜੀਰ ਦਾ ਬੜਾ ਆਦਰ ਤੇ ਮਾਨ ਸਤਿਕਾਰ ਕੀਤਾ ਬੜਾ ਸਾਰਾ ਨਾਜ਼ ਆਪਣੇ ਪਿਤਾ ਵਾਸਤੇ ਅਨਮੁੱਲਾ ਹੀ ਕਰ ਦਿੱਤਾ ਤੇ ਵਜੀਰ ਨੇ ਆ ਕੇ ਸਾਰੰਸਾਰੀ ਵਿਥਿਆ ਦੱਸੀ ਤੇ ਅਸਰਾਜ ਦੀ ਬੜੀ ਉਪਮਾ ਕੀਤੀ ਤਾਂ ਇਸ ਅਸਰਾਜ ਸਾਰੰਗ ਨੇ ਅਸਰਾਜ ਨੂੰ ਬੜੇ ਆਦਰ ਨਾਲ ਸੱਦ ਕੇ ਆਪਣਾ ਰਾਜ ਭਾਗ ਵੀ ਉਸ ਦੇ ਹਵਾਲੇ ਕੀਤਾ ਅਤੇ ਆਪਣੇ ਜੋ ਪੁੱਲ ਸੀ ਉਹਦਾ ਬੜਾ ਪੁਸ਼ਤਾਵਾ ਕੀਤਾ ਖਿਮਾ ਮੰਗੀ ਤਾਂ ਇਸ ਘਟਨਾ ਨੂੰ ਜੋ ਮਹਾਰਾਜ ਨੇ ਰਚੀ ਪੌੜੀ ਦੇ ਵਿੱਚ ਸਤਿਗੁਰ ਪਿਤਾ ਜੀ ਨੇ ਲਿਖਣਾ ਕੀਤਾ ਹੈ ਜੋ ਕਿ ਪੰਜਵੀਂ ਤੋਂ ਕਿਆ ਸਵੇਰ ਦੀ ਧੁਨੀ ਸਤਿਗੁਰ ਪਿਤਾ ਜੀ ਨੇ ਚੜਾਈ ਛੇਵੇਂ ਸਤਿਗੁਰੂ ਜੀ ਨੇ ਤੇ ਲਿਖਣ ਵਾਲਿਆਂ ਨੇ ਜੋ ਸਮੇਂ ਦੇ ਢਾਡੀ ਨੇ ਉਹਨਾਂ ਨੇ ਇਸ ਤਰ੍ਹਾਂ ਜੋ ਬਿਉਤਵੰਦੀ ਕੀਤੀ ਹੈ ਕਿ ਭਵਕਿਆ ਸ਼ੇਰ ਸਰਦੂਲ ਰਾਏ ਰਣਮਾਰੂ ਵੱਜੇ ਸੁਲਤਾਨ ਖਾਨ ਗੱਡ ਸੂਰਮੇ ਵਿੱਚ ਰਣ ਦੇ ਗੱਜੇ ਖੱਤ ਲਿਖੇ ਟੁੰਡ ਅਸਰਾਜ ਨੂੰ ਪਾਤਸ਼ਾਹੇ ਅੱਜੇ ਟਿੱਕਾ ਸਾਰਨ ਬਾਪ ਨੇ ਦਿੱਤਾ ਪਰ ਲੱਦੇ ਫਤਿਹ ਪਾਏ ਅਸਰਾਜ ਜੀ ਸ਼ਾਹੀ ਪਰ ਸੱਜੇ ਤਾਂ ਇਸ ਤਰ੍ਹਾਂ ਜੋ ਈਵਾਰ ਢਾਡੀਆਂ ਨੇ ਗਾਉਣੇ ਕੀਤੇ ਤੇ ਸਤਿਗੁਰ ਪਿਤਾ ਜੀ ਨੇ 433 ਟੰਗ ਤੇ ਜੋ ਆਪਣੇ ਮੁਖਾਰਮੇ ਤੋਂ ਵਚਨ ਕੀਤੇ ਨੇ ਕਿ ਆਪ ਹੀ ਨੇ ਆਵਸਾਜੋ ਆਪ ਹੀ ਨੇ ਰੱਖਿਓ ਨਾਓ ਇਸ ਤਰ੍ਹਾਂ ਮਹਾਰਾਜ ਜੀ ਨੇ ਸਟੁੰਡ ਅਸਰਾਜੇ ਦੀ ਜੋ ਧੁਨੀ ਹੈ ਉਹਦੀ ਵਾਰ ਤੇ ਆਸਾ ਦੀ ਵਾਰ ਨੂੰ ਗਾਉਣ ਦਾ ਹੁਕਮ ਕੀਤਾ ਹੈ ਸਿਕੰਦਰ ਤੇ ਬਿਰਹਾਮ ਇਹ ਵੀ ਦੋ ਰਾਜੇ ਨੇ ਦੋ ਰਾਜਪੂਤ ਨੇ ਔਰ ਸ਼੍ਰੀਕੇ ਵਿੱਚ ਦੋਨੇ ਪਹਾੜਾਂ ਨੇ ਤੇ ਜਦ ਸਿਕੰਦਰ ਰਾਜਾ ਸੀ ਤੇ ਬਿਰਮਾ ਉਹਦੇ ਚੋਣਵੇਂ ਯੋਧਿਆਂ ਵਿੱਚੋਂ ਸਿਕਧਾਰਾ ਸਰਦਾਰ ਸੀ ਸਿਕੰਦਰ ਧਰਮਾਤਮਾ ਅਤੇ ਬਿਰਮਾ ਬੇ ਵਿਚਾਰੀ ਸੀ ਤਾਂ ਇੱਕ ਵਾਰ ਜਦ ਉਹ ਸ਼ਿਕਾਰ ਘੇਟਣਾ ਜਾ ਰਹੇ ਸੀ ਤਾਂ ਰਸਤੇ ਵਿੱਚ ਇਹਦੀ ਨਜ਼ਰ ਨੌਜਵਾਨ ਬ੍ਰਾਹਮਣੀ ਤੇ ਪਈ ਤਾਂ ਇਸ ਨੌਜਵਾਨ ਔਰ ਖੂਬਸੂਰਤ ਔਰਤ ਨੂੰ ਵੇਖ ਕੇ ਇਹ ਮੋਹਤ ਹੋਏ ਤਾਂ ਇਹਨਾਂ ਨੂੰ ਆਪਣੇ ਹੰਦੇ ਵਿੱਚ ਪਸਾਉਣ ਦੇ ਲਈ ਉਹਨੇ ਕਈ ਉਪਰਾਲੇ ਕੀਤੇ ਪਰ ਕੋਈ ਪੇਸ਼ ਨਾ ਗਈ ਤਾਂ ਉਹਨੇ ਆਪਣੇ ਜਾ ਕੇ ਪਤੀ ਨੂੰ ਸਾਰੀ ਦਿਸਿਆ ਦੱਸਣਾ ਕੀਤਾ ਹੈ ਉਸੇ ਸਮੇਂ ਉਸ ਨੂੰ ਛੱਡ ਦਿੱਤਾ ਪਰ ਜਿਹਨੋਂ ਇਹ ਜੋ ਵਾਸਨਾ ਚੜੀ ਜੋ ਇਹਨਾਂ ਨੂੰ ਇਹ ਕੂਤਸਵਾਰ ਹੋਇਆ ਨਹੀਂ ਤੈਸ ਲਈ ਉਹਨਾਂ ਨੇ ਉਸ ਦੇ ਪਤੀ ਨੂੰ ਹਦੇ ਆਪਣੇ ਹੀ ਰਿਆਸਤ ਸੀ ਕਿਉਂਕਿ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਉਹ ਤੇ ਜ਼ੁਲਮ ਕਰਨਾ ਆਰੰਭ ਕਰ ਦਿੱਤਾ ਤੇ ਇਹਨਾਂ ਨੇ ਜਦ ਆਪਣੀ ਕੋਈ ਪੇਸ਼ ਜਾਂਦੀ ਨਾ ਵੇਖੀ ਤਦ ਆਪਣੀ ਇੱਜ਼ਤ ਬਚਾਉਂਦਿਆਂ ਮਾਰਿਆ ਨਾ ਸਿਕੰਦਰ ਦੀ ਸ਼ਰਨ ਜਾ ਕੇ ਦਿੱਕੇ ਦੇ ਉਸ ਪਾਸੋਂ ਆਪਣੇ ਜੱਤ ਤੇ ਸਤ ਦੀ ਬਖਿਆ ਮੰਗੀ ਇਸ ਤਰ੍ਹਾਂ ਬਿਰਮਾ ਸਾਡੇ ਨਾਲ ਕਰ ਰਿਹਾ ਹੈ ਤੇ ਤੁਸੀਂ ਸਾਡੇ ਤੇ ਕੋਈ ਕਿਰਪਾ ਕਰੋ ਤਾਂ ਸ਼ਰਨ ਜਦੋਂ ਗਏ ਨੇਕ ਪੁਰਸ਼ ਦੀ ਸ਼ਰਨ ਵਿੱਚ ਚਲੇ ਗਏ ਤਾਂ ਉਹਨਾਂ ਨੇ ਬਿਰਮੇ ਨੂੰ ਇਸ ਮੰਦੇ ਖਿਆਲ ਦੇ ਟਾਲਣ ਵਾਸਤੇ ਵਿਤੋ ਪਰੇ ਯਤਨ ਕੀਤਾ ਪਰ ਜਦ ਡਿਠਾ ਕਿ ਉਹ ਕਿਸੇ ਤਰ੍ਹਾਂ ਵੀ ਆਪਣੇ ਮੰਦੇ ਖਿਆਲਾਂ ਤੋਂ ਟਲਣ ਲਈ ਤਿਆਰ ਨਹੀਂ ਬਠੇਰਾ ਰੋਕਿਆ ਪਰ ਨਯੋ ਕ세 ਗਾਲਤੇ ਆਏ ਤਦ ਫਿਰ ਉਹ ਨੂੰ ਮਹਾਰਾਜ ਜੀ ਨੇ ਰਾਜੇ ਨੇ ਸਿੱਧਾ ਹੀ ਕਹਿ ਦਿੱਤਾ ਖੋਲ ਨਮ ਕੋਲਾ ਕਿ ਇਹ ਬ੍ਰਾਹਮਣੀ ਤੇ ਬ੍ਰਾਹਮਣ ਦੋਵੇਂ ਮੇਰੀ ਸ਼ਰਨ ਵਿੱਚ ਨੇ ਤੇ ਇਹਦੀ ਪਤ ਨੂੰ ਮੈਂ ਆਪਣੀ ਪਤ ਸਮਝਦਾ ਹਾਂ ਬਸ ਫਿਰ ਕੀ ਸੀ ਬਿਰਹਾ ਨੇ ਕ੍ਰੋਧ ਦੀ ਅਗਜ ਭੜਕ ਕੇ ਸਿਕੰਦਰ ਦੇ ਖਿਲਾਫ ਬਰਖਲਾਫੀ ਕੀਤੀ ਜੋ ਦੇ ਕੱਲੇ ਤੇ ਸਿਕੰਦਰ ਨੇ ਇਸ ਸੈਨਾ ਨੂੰ ਕੈਦ ਕਰ ਲਿਆ ਅਤੇ ਅੰਤ ਨੂੰ ਬਿਰਹਾ ਨੂੰ ਵੀ ਆਪਣੀ ਕੈਦ ਵਿੱਚ ਪਾ ਲਿਆ ਤਾਂ ਆਪ ਰਾਜ ਕਰਨ ਲੱਗ ਪਿਆ ਕੁਝ ਸਮੇਂ ਸਤਰਾਂ ਲੰਘ ਗਿਆ ਸਿਕੰਦਰ ਨੇ ਮੁਰ ਬਿਰਮਾ ਨੂੰ ਨੇਕੀ ਦੇ ਰਸਤੇ ਤੇ ਲੈ ਆਉਣ ਦਾ ਯਤਨ ਕੀਤਾ ਕੈਦ ਦੇ ਦੁੱਖ ਤੋਂ ਬਿਰਮਾ ਕਾਫੀ ਅਸਰ ਵਿੱਚ ਸੀ ਤਾਂ ਉਹਨੇ ਸਿਕੰਦਰ પાસે ਖਿਮਾ ਮੰਗੀ ਤੇ ਘਟਣਾ ਜੋ ਘਟੇ ਉਹਦੇ ਪੌੜੀ ਜੋ ਢਾਡੀਆਂ ਨੇ ਉਸ ਮਹਾਰਾਜ ਦੇ ਹੁਕਮ ਦੇ ਨਾਲ ਉਚਾਰਨ ਕੀਤੀ ਪਾਪੀ ਖਾਨ ਬਹਿਰਾਮ ਪਰ ਚੜਿਆ ਸਿਕੰਦਰ ਪੇੜ ਦੁਹਾਂ ਦਾ ਮੱਚਿਆ ਵੜ ਰਣ ਦੇ ਅੰਦਰ ਛੜਿਆ ਖਾਨ ਬਹਿਰਾਮ ਨੂੰ ਘਰ ਵੱਡ ਅਡੰਬਰ ਵੱਤਾ ਸੰਗਲ ਪਾਇ ਕੈ ਜਨ ਕੀਲੇ ਬੰਦਰ ਆਪਣ ਹੁਕਮ ਮਨਾਇ ਕੈ ਛੱਡਿਆ ਜਗ ਅੰਦਰ ਤੇਰੇ ਬਚਨਾਂ ਨੂੰ ਇਸ ਵਾਰ ਨੂੰ ਸਤਿਗੁਰੂ ਪਿਤਾ ਜੀ ਨੇ 503 ਅੰਗ ਤੇ ਜੋ ਵਿਚਾਰ ਸਰਬਣ ਕੀਤੀ ਹੈ ਕਿ ਆਪਣਾ ਆਪ ਓਪਾਇਨ ਤਦੋਂ ਹੋਰ ਨ ਕੋਈ ਇਹ ਬਚਨ ਵਿਚਾਰ ਕਰਕੇ ਮਹਾਰਾਜ ਜੀ ਨੇ ਬਾਰ ਨੂੰ ਦੱਸਣਾ ਕੀਤਾ ਹੈ ਇਸ ਤਰ੍ਹਾਂ ਮਹਾਰਾਜ ਨੇ ਨੌ ਧੁਨਾ ਨੌ ਰਾਗਾਂ ਦੇ ਵਿੱਚ ਸਾਧਗੁਰੂ ਪੰਜੋ ਨੌ 12 ਜੋ ਦਰਜ ਨੇ ਮਹਾਰਾਜ ਦੀ ਬਾਣੀ ਦੇ ਅੰਦਰ ਉਹ ਧੁਨਾ ਚੜਾਉਣੀਆਂ ਕੀਤੀਆਂ ਵੀ ਕਿਹੜੀ ਵਾਰ ਕਿਸ ਰਾਗ ਦੇ ਅੰਦਰ ਕਿਸ ਸੁਰ ਦੇ ਅੰਦਰ ਕਿਵੇਂ ਗਾਉਣੀਆਂ ਕਿਉਂਕਿ ਹਰ ਰਾਗ ਦੇ ਵਿੱਚ ਮਹਾਰਾਜ ਨੇ ਦੱਸਿਆ ਵੀ ਕਿਹੜੇ ਘਰ ਤੇ ਗਾਉਣਾ ਚੌਥੇ ਘਰ ਤੇ ਗਾਉਣਾ ਦੂਜੇ ਘਰ ਤੇ ਗਾਉਣਾ ਸਾਰੇ ਮਹਾਰਾਜ ਨੇ ਵਿਥਿਆ ਦਿੱਤੀ ਹੈ ਪਰਵਾਰਾਂ ਸਿੱਧੀਆਂ ਹੀ ਸੀ 12 ਨੂੰ ਫਿਰ ਤੁਣਾ ਚੜਾਉਣੇ ਕੀਤੇ ਵੀ ਕਿਸ ਰਾਗ ਦੇ ਨਾਲ ਕਿਸ ਧੁੰਦ ਦੇ ਨਾਲ ਗਾਉਣਾ ਉਹ 6ਵੇਂ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਪਿਤਾ ਜੀ ਨੇ ਬਖਸ਼ਿਸ਼ ਕੀਤੀ ਹੈ ਸੋ ਅਗਲੀਆਂ ਵਿਚਾਰਾਂ ਲਲਹਾ ਤੇ ਬਿਲਮਹਾ ਜੋਧਾ ਵੀਰਾ ਪੂਰਬਣੀ ਦੀ ਜੋ ਧੁਣੀ ਹੈ ਉਹ ਕੱਲ੍ਹ ਦੀਆਂ ਵਿਚਾਰਾਂ ਦੇ ਅੰਦਰ ਆਪਾਂ ਸਰਗੁਣ ਕਰਾਂਗੇ ਸੋ ਸਤਿਗੁਰੂ ਜੀ ਪਿਤਾ ਜੀ ਬਖਸ਼ਿਸ਼ ਕਰਨ ਪਾਵਨ ਚਰਨਾਂ ਦਾ ਪਿਆਰ ਨਾਮ ਨਿਦਾਤ ਅੰਮ੍ਰਿਤ ਵੇਲਾ ਬਾਣੀ ਮੰਨ ਦਾ ਪਿਆਰ ਬਖਸ਼ਿਸ਼ ਕਰਕੇ ਨਦਰੋ ਨਦਰ ਨਿਹਾਲ ਕਰਨ ਆਪ ਸੰਗਤ ਦਾ ਸੁਣਿਆ ਦਾਸਾਂ ਦਾ ਬੋਲਿਆ ਪ੍ਰਵਾਨ ਸਰਪੁੱਲਾ ਮਾਬ ਕੋਈ ਵੀ ਰਸਨਾ ਵੰਜ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ